ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਗੱਭਣ ਨਗ ਆ ਤੇ ਇੱਕ ਬੱਚਾ ਜੀ, ਛੋਟੀ ਬੱਚੀ ਵਿਕਾਊ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
9464615952।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਸੂਆ ਬਈ ਰੀਜਨਲ ਤੀਜਾ ਸੂਆ ਸੀ।
ਸਮਾਂ ਕਿੰਨਾ ਲਊਗੀ ਜੀ?
ਅਜੇ 7-8 ਦਿਨ ਪਏ ਆ ਬਈ।
ਥਣਾਂ ਦੀ ਡਨ ਆ ਜੀ?
ਜਮਾ ਓਕੇ ਆ ਬਈ।
ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਬਈ 20 ਪਲੱਸ ਪਾਜੀ ਹਾਂ, 18 20 ਚੋਦੇ ਰਹੇ ਆ ਮਾਲਕ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਠੀਕ ਆ ਜੀ।
ਹਾਂ,
ਸੂਆ ਬਾਈ ਦੱਸਦਾ ਕਿ ਤੀਜਾ ਸੂੰਦੀ ਹੈ ਜੀ। ਸਮਾਂ ਡੇਟ ਮੁਤਾਬਕ 10 ਦਿਨ ਪਏ ਆ। ਬਾਕੀ ਹਾਈਟ ਵੀ ਚੰਗੀ ਆ, ਵਜਨ ਵੀ ਚੰਗਾ ਜੀ। ਕੋਈ ਲੰਮੇ ਕੱਦ ਕਾਠ ਦੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। ਹਵਾਨੇ 'ਚ ਵਾਲ ਢਿੱਲਾਂ ਬਹੁਤ ਪਈਆਂ ਨੇ ਜੀ। ਬਾਈ ਦੱਸਦਾ ਕਿ 20 ਕਿਲੋ ਮਾਲਕਾਂ ਨੇ ਦੱਸਿਆ ਕਿ ਪਿਛਲੇ ਸੂਏ ਚੋਇਆ ਵਾ। ਐਤਕੀਂ ਉਮੀਦ ਪਲੱਸ ਦੀ ਹੈ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੇ ਸਾਈਜ਼ ਬੜੇ ਸੋਹਣੇ, ਫੋੜ ਸ਼ਾਂਕ ਭੋਰਾ ਵੀ ਨਹੀਂ, ਥਣਾਂ ਦੀ ਡੰਨ ਮਿਲੂਗੀ। ਕੱਲੀ ਕੱਚੀ ਕੱਚੀ ਹੈ ਵੀਰੇ, ਅੱਜ ਤੁਹਾਨੂੰ ਭਾਅ 'ਚ ਮਿਲ ਜਾਣੀ ਹੈ। ਜੇ ਕਰਮ ਵਾਲੀ ਤਿਆਰ ਹੋਈ ਤਾਂ ਉਹਦੇ ਦੀ ਡਿਮਾਂਡ ਵੀ ਹੋਰ ਹੋਊ ਤੇ ਉਹਦੇ ਕਰਮ ਵਾਲੀ ਨੇ ਤਿਆਰੀ ਵੀ ਸੋਹਣੀ ਕੀਤੀ ਹੋਣੀ ਆ। ਢਿੱਲ ਢੁੱਲ ਦਿਖਾ ਦੀ ਵੀਰੇ।
ਚੱਲ ਚੱਲ ਟੁੱਲੋ ਤੇਰੀ।
ਲਓ ਜੀ, ਗਿੱਠ ਡੂਢ ਗਿੱਠ ਵਾਂਗੂ ਢਿੱਲ ਪਈ ਆ, ਠੰਡੀ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਸਿੱਧੇ ਪੁੱਠੇ ਪਾਸੇ ਦਾ ਕੋਈ ਚੱਕਰ ਹੀ ਨਹੀਂ। ਡਿਮਾਂਡ ਵੀਰੇ ਜਮਾ ਲੈਣ ਦੇਣ ਵਾਲੀ
55,000 ਦੀ ਕਰ ਦਿਆਂਗੇ।
ਹੋ ਜੂ ਲੈਸ ਜੀ, ਜਮਾ ਜਾਇਜ਼ ਡਿਮਾਂਡ ਆ। 55,000 ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ। ਤੇ 2 ਨੰਬਰ ਬਾਈ ਬੱਚਾ, ਉਮਰ ਕਿੰਨੀ ਕੁ ਆ ਜੀ ਇਹਦੀ?
ਇਹਦੀ ਬਈ ਉਮਰ ਹੋਊਗੀ 3 3.5 ਮਹੀਨੇ।
ਠੀਕ ਆ ਵੀਰੇ।
ਇਹ ਆਪਣੇ ਘਰ ਤੋਂ ਹੀ ਆ ਬੱਚੀ।
ਇਹ ਘਰ ਦੀ ਆ ਬੱਚੀ, ਠੀਕ ਆ।
ਹਾਂ, ਉਹ ਲਿਆਂਦੀ ਵੀ ਆ ਬਈ, ਇਹ ਘਰ ਤੋਂ ਹੀ
ਉਹ ਲਿਆਂਦੀ ਵੀ ਆਪਣੀ, ਇਹ ਘਰ ਦੀ ਆ। ਠੀਕ ਆ। ਮਾਂ ਦਾ ਦੁੱਧ ਬਾਈ ਕਿੰਨਾ ਕੁ ਸੀ?
ਸੀਗਾ 22-23 ਕਿਲੋ ਯਾਰ।
ਠੀਕ ਆ ਜੀ।
ਹਾਂ, ਪਿਛਲੇ ਸੂਏ ਵੇਚਦੀ ਸੀ।
HF ਚ ਹੀ ਪੈਂਦੀ ਆ, ਪਿਓਰ ਚ ਹੀ ਕਰਮ ਵਾਲੀ। ਫੋਟ ਸ਼ਾਂਕ ਤਾਂ ਕੋਈ ਨਹੀਂ ਬਾਈ?
ਨਾ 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 ਨਾ, ਕੋਈ ਨਹੀਂ ਬਈ।
ਝੋਲੀ ਚੰਗੀ ਆ ਜੀ, ਦਿਖਾ ਦੀ ਮਾੜੀ ਜੀ, ਥੋੜਾ ਜਿਹਾ ਬੱਚਾ ਡਰੂਗਾ।
ਹਾਂ,
ਫੋਟ ਸ਼ਾਂਕ ਦੀ ਬਾਕੀ ਗਾਰੰਟੀ ਆ ਜੀ, ਬੱਚਾ ਹੀ ਆ ਜੇ 3 3.5 ਮਹੀਨਿਆਂ ਦਾ। ਤੇ ਇਹਦੀ ਡਿਮਾਂਡ ਬਾਈ?
4000 ਦੀ ਦੇ ਦਾਂਗੇ।
ਆਫਰ ਹੀ ਆ ਜੀ।
ਆਫਰ ਹੀ ਆ।
ਚਲੋ ਕੋਈ ਸਾਂਭਣ ਵਾਲਾ ਵੀਰ ਭਰਾ ਲੈ ਜੂਗਾ।
ਹਾਂ, ਪਰ ਚੰਗੀ ਹੈ ਜਿੰਨੀ ਹੈਗੀ ਬੱਚੀ, ਬਹੁਤ ਚੰਗਾ ਟੀਕਾ ਭਰਾਇਆ ਸੀਗਾ, ਇੰਨੇ ਦਾ ਟੀਕਾ ਹੀ ਸੀ ਜਿੰਨੇ ਦੀ ਬੱਚੀ।
ਬੱਚੀ ਚੰਗੀ ਆ ਜੀ, ਲੂਈ। ਠੀਕ ਆ ਜੀ, ਸਹੀ ਗੱਲ ਆ ਜੀ। ਲੂਈ ਚੰਗੀ ਆ, ਚੈੱਕ ਕਰ ਸਕਦੇ ਹੋ ਬਾਈ ਦੱਸਦਾ।
ਹਾਂ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।